ਆਕਸਬ੍ਰਿਜ ਵਰਲਡ ਸਕੂਲ ਕੋਟਪੂਰਾ ਵਿਖੇ 5 ਤੇ 6 ਜਨਵਰੀ ਨੂੰ ਲਗਾਤਾਰ ਕਰਵਾਏ ਗਏ ਦੋ ਰੋਜ਼ਾ ਖੇਡ ਮੇਲੇ ਵਿੱਚ ਵਿਦਿਆਰਥੀ ਵਿਦਿਆਰਥਣਾਂ ਤੇ ਅਧਿਆਪਕਾਂ ਨੇ ਆਪਸੀ ਖੇਡ ਮੁਕਾਬਲੇ ਕਰਵਾਏ ਗਏ। ਉਕਤ ਖੇਡ ਮੁਕਾਬਲੇ 'ਚ 100 ਮੀਟਰ, 200 ਮੀਟਰ, 400 ਮੀਟਰ ਦੌੜਾਂ ਤੋਂ ਇਲਾਵਾ ਡਿਸਕਸਰ ਥ्रो, ਲੌਂਗ ਜੰਪ, ਸ਼ਾਰਟ ਪੁੱਟ ਆਦਿ ਵੱਖ-ਵੱਖ ਕਿਸਮਾਂ ਦੀਆਂ ਕਈ ਹੋਰ ਖੇਡਾਂ ਵੀ ਕਰਵਾਈਆਂ ਗਈਆਂ। ਜਿਸ ਵਿੱਚ ਸਕੂਲ ਦੇ ਬੱਚਿਆਂ ਨੇ ਪੂਰੇ ਉਤਸ਼ਾਹ ਤੇ ਦਿਲਚਸਪੀ ਨਾਲ ਭਾਗ ਲਿਆ। ਪ੍ਰਿੰਸੀਪਲ ਮੈਡਮ ਸਮੀਨਾ ਖੁਰਾਣਾ ਨੇ ਸਭ ਤੋਂ ਪਹਿਲਾਂ ਵਿਦਿਆਰਥੀਆਂ ਨੂੰ ਖੇਡਾਂ ਦੇ ਮਹੱਤ ਦੱਸਿਆ ਕਿ ਖੇਡਾਂ ਸਾਡੇ ਜੀਵਨ ਦਾ ਅਹਿਮ ਹਿੱਸਾ ਹਨ ਇਹ ਸਾਡੇ ਸਰੀਰਕ ਅਤੇ ਮਾਨਸਿਕ ਵਿਕਾਸ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਹਨ ਇਸ ਲਈ ਤੰਦਰੁਸਤ ਰਹਿਣ ਵਾਸਤੇ ਵਕਫ ਵਕ ਕਿਸਮ ਦੀਆਂ ਖੇਡਾਂ ਖੇਡਣਾ ਬਹੁਤ ਜ਼ਰੂਰੀ ਹੈ ਵਾਈਸ ਪ੍ਰਿੰਸੀਪਲ ਮੈਡਮ ਸਪਨਾ ਅਬਜਾਜ ਨੇ ਆਖਿਆ ਕਿ ਖੇਡਾਂ ਖੇਡਣ ਵਾਲੇ ਬੱਚਿਆਂ ਦੇ ਨਾ ਤਾਂ ਬਿਮਾਰੀਆਂ ਜਿਹੜੇ ਆਉਂਦੀਆਂ ਸਗੋਂ ਉਹਨਾਂ ਦਾ ਦਿਮਾਗ ਵੀ ਹਰ ਵੇਲੇ ਚੁਸਤ ਦਰੁਸਤ ਰਹਿੰਦਾ ਹੈ ਬੱਚਿਆਂ ਅਤੇ ਅਧਿਆਪਕਾਂ ਦਾ ਹੌਸਲਾ ਵਧਾਉਣ ਵਾਸਤੇ ਸਕੂਲ ਦੀ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸੰਜੀਵ ਰਾਏ ਸ਼ਰਮਾ ਅਤੇ ਚੇਅਰਮੈਨ ਦੀਪ ਸਿੰਘ ਮੁੰਗਾ ਨੇ ਉਕਤ ਮੁਕਾਬਲੇ ਵਿੱਚ ਪਹਿਲਾ ਦੂਜਾ ਤੀਜਾ ਸਥਾਨ ਲੈਣ ਵਾਲੇ ਜੇਤੂਆਂ ਨੂੰ ਅਸ਼ੀਰਵਾਦ ਦਿੱਤਾ ਅਤੇ ਉਹਨਾਂ ਦਾ ਖੇਡਾਂ 'ਚ ਉਤਸ਼ਾਹ ਦੇਖ ਕੇ ਅੱਗੇ ਵਾਸਤੇ ਵੀ ਖੇਡਾਂ ਵਿੱਚ ਮਨਲਾਵਰਨ ਸੰਬੰਧੀ ਪ੍ਰੇਰਿਤ ਕੀਤਾ ਮਾਲਵਾ ਖਬਰਨਾਮਾ ਲਈ ਕੋਟਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀ ਰਫਤਾਰ ਦੀ ਵਿਸ਼ੇਸ਼ ਰਿਪੋਰਟ Boss House 1st, Tarapa House 2nd, Bhagat House 3rd ...between Bose House and Bhagat House House is the winner! Students keep on clapping! Bhagat House is the winner! doing their best. Srapa house to let for your house. Azad House is leading. Other athletes are trying their best. Students so keep on clapping. Azad House first. Run. I get all my favorite beauty products from night. ਹਰੀ ਬੱਚੋ ਕੇ ਲੈ ਲੈਣਾ ਵੀਰੋ ਬੰਟਾ ਸ਼ੋਰ ਸ਼ੋਰ ਵੀਡੀਓ ਬਣਾ ਰਹੇ ਬਸ कागज़ में निकालो वर्कशीट ਮੀਟ ਦਾ ਸਮਾਪਨ ਕਰ ਰਹੇ ਆ ਸਾਡੇ ਸਕੂਲ ਦੇ ਬੱਚਾ ਨੇ টিਚਰਸ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਬੱਚਿਆਂ ਦਾ ਸ਼ਾਹ ਦੇਖ ਕੇ ਇੱਕ ਅਲੱਗ ਜਾ ਸਕੂਲ ਦੇ ਵਿੱਚ ਮਾਹੌਲ ਬਣਿਆ ਹੋਇਆ ਹੈ ਅਸੀਂ ਬਹੁਤ ਇੰਜੋਏ ਕਰ ਰਹੇ ਹਾਂ ਬੱਚੇ ਹੀ ਬਹੁਤ ਇੰਜੋਏ ਕਰ ਰਹੇ ਆ ਆਈ ਵਿਸ਼ ਥਮ ਸਾਬਾ ਹਾਊਸ ਦਾ Winner ਇਨ आवर दिस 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 ਥਿਸ ਇਅਰ ਇਵੈਂਟ ਐਂਡ ਐਨੀ ਇਵੈਂਟਸ ਆਫ ਰਾਗਮੀਟ i congratulate them and uh, i hope in future each and every house will participate with the great enthusiasm and inclusion. thank you very much nimesh sharma ne dassya ajj mausam de kharab hon de fir bhi bachche ne bahut wad chhad ke hissa liya te sade teacher sahiban ne bahut badhiya role participate kita bada enjoy kar rahe bachche vi enjoy kar rahe asi vi bahut enjoy kar rahe thank you wah wah और प्रिंसिपल मैम को चल दी जी बच्चों के डेवलपमेंट के लिए और फिजिकल एक्टिविटी के लिए एथलेटिक मीट करवाना जरूरी था इसलिए मौसम को नजरअंदाज करके हमने एथलेटिक मीट करवाया है और बच्चों ने बहुत इंजॉय करा है और टीचर्स ने भी बहुत इंजॉय कराया मैं बच्चों को ब्लेसिंग्स और बेस्ट विशेष देती हूँ थैंक यू हांजी पहले तो जी आई आया जिन्ह ने सा पार्टिसिपेट किया मौसम को देखते हुए हम लोग डबल माइंड हो गए थे हम ये इवेंट नहीं शायद करवाएंगे पर बच्चों में और टीचर्स में इतना जोश था नहीं हम करेंगे कोई भी चीज़ हमारे इस इवेंट को कैंसिल नहीं कर सकती तो मैं उनको बहुत बहुत मुबारक देती हूँ जिन्होंने इस इवेंट को सक्सेसफुल बनाने में हमारी हेल्प की थैंक यू सो मच बोलना चाहूंगा ਵੀਰ वेरी ग्रेटफुल थैंकफुल टू आवर मैनेजमेंट प्रिंसिपल मैम वाइस प्रिंसिपल मैम एंड एचओडी सर वी आर गिविंग टू चांस टू हेयर पार्टिसिपेट इन ऑल गेम्स वी एप्रिशिएट ऑल द स्टूडेंट आर ऑल हाउस स्टूडेंट दे डन वेरी वेल बट अल्टीमेट वन इजWinner वन इज लूजर तो लकीजन आर साइड थैंक यू सो मच हां जी ऑक्सब्रिज ਸਕੂਲ ਦੇ ਸਾਰੇ ਹੀ ਵਿਦਿਆਰਥੀਆਂ ਨੇ ਬਹੁਤ ਹੀ ਵੱਧ ਚੜ ਕੇ ਐਥਲੈਟਿਕ ਮੀਟ ਦੇ ਵਿੱਚ ਹਿੱਸਾ ਲਿਆ ਪਰ winner ਇੱਕ ਹੀ ਹੁੰਦਾ ਤਾਂ ਉਹਦੇ ਵਿੱਚ ਸਰਾਬਾ ਹਾਊਸ ਦੇ ਜੋ ਵੀ ਪਾਰਟਿਸਪੈਂਟ ਸੀ ਉਹਨਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਆਪਣੀਆਂ ਗੇਮਾਂ ਨੂੰ win ਕੀਤਾ ਤੇ ਆਪਣੇ ਹਾਊਸ ਨੂੰ winner ਬਣਾਇਆ ਥੈਂਕ ਯੂ ਤੁਹਾਡਾ ਨਾਮ ਦੱਸ ਦੋ ਰਮਨ ਟੇਲੋਂ ਰਮਨ ਟੇਲੋਂ ਜੀ ਹਾਂਜੀ ਆਪਸ ਬ੍ਰਿਜਵਾਰਡ ਸਕੂਲ ਦੇ ਵਿੱਚ ਐਨੂਅਲ ਐਥਲੈਟਿਕ ਮੀਟ ਆਪਾਂ ਪੰਜਾਬੀ ਚ ਉਹਨੂੰ ਸਾਲਾਨਾ ਖੇਡ ਮੇਲਾ ਵੀ ਕਹਿ ਸਕਦੇ ਹਾਂ ਬੱਚਿਆਂ ਦਾ ਉਤਸ਼ਾਹ ਦੇਖਣ ਨੂੰ ਮਿਲਦਾ ਇੱਥੇ ਅਧਿਆਪਕਾਂ ਨੇ ਵੀ ਪਾਰਟਿਸਿਪੇਟ ਕੀਤਾ ਉਹਨਾਂ ਦੇ ਰੱਸਾ ਕੱਸੀ ਮੁਕਾਬਲੇ ਤੁਸੀਂ ਖੁਦ ਦੇਖੇ ਕਿੰਨਾ ਇੰਜੋਏ ਕੀਤਾ ਬੱਚਿਆਂ ਨੇ ਤੋਂ ਮੈਨੇਜਮੈਂਟ ਦਾ ਕਹਿਣਾ ਹੈ ਕਿ ਅਸੀਂ ਮੌਸਮ ਨੂੰ ਨਜ਼ਰ ਅੰਦਾਜ਼ ਕਰਕੇ ਇਹ ਪ੍ਰੋਗਰਾਮ ਕਰਾਉਣਾ ਜ਼ਰੂਰੀ ਸਮਝਿਆ ਕਿਉਂ ਕਿ ਆਕਸਬ੍ਰਿਜ ਵਰਲਡ ਸਕੂਲ ਦੇ ਵਿੱਚ ਅਕਸਰ ਇਕੱਲਾ ਵਿਦਿਅਕ ਪੜਾਈ ਨਹੀਂ ਖੇਡਾਂ ਨਾਲ ਜੋੜਿਆ ਜਾਂਦਾ ਹੈ ਸੱਭਿਆਚਾਰ ਨਾਲ ਜੋੜਿਆ ਜਾਂਦਾ ਹੈ ਨੈਤਿਕਤਾ ਦਾ ਪਾਠ ਪੜਾਇਆ ਜਾਂਦਾ ਬੱਚਿਆਂ ਨੂੰ ਕਿਉਂਕਿ ਬਚਪਨ ਤੋਂ ਜਵਾਨੀ ਦੀ ਦਹਲੀਜ਼ ਤੇ ਕਦਮ ਰੱਖ ਰਹੇ ਉਹ ਬੱਚੇ ਉਹਨਾਂ ਨੂੰ ਸਰੀਰਕ ਤੰਦਰੁਸਤੀ ਲਈ ਖੇਡਾਂ ਜ਼ਰੂਰੀ ਨੇ ਸਮਾਜਿਕ ਕ੍ਰਿਤਿਆ ਤੋਂ ਬਚਾਉਣ ਲਈ ਨੈਤਿਕਤਾ ਦਾ ਪਾਠ ਪੜਾਉਣਾ ਜ਼ਰੂਰੀ ਹੈ ਸੋ ਵਿਦਿਅਕ ਪੜਾਈ ਪੜ੍ਹ ਕੇ ਉਹਨਾਂ ਨੇ ਬੇਸ਼ੱਕ ਵੱਡੇ ਅਫਸਰ ਬੰਨਾ ਪਰ ਨਾਲ ਚੰਗੇ ਇਨਸਾਨ ਬੰਨਾ ਬਹੁਤ ਜ਼ਰੂਰੀ ਹੈ ਇਸ ਪ੍ਰੋਗਰਾਮ ਬਾਰੇ ਆਪੋ ਆਪਣਾ ਵੱਧ ਤੋਂ ਵੱਧ ਪ੍ਰਤੀਕਰਮ ਜ਼ਰੂਰ ਦਿਓ ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ ਪੱਖ ਦੇ ਮਸਲਿਆਂ ਨਾਲ ਉਦੋਂ ਤੱਕ ਦਿਓ ਇਜਾਜ਼ਤ ਕੋੜਪੁਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਅਤੇ ਮੀਤਾ ਦੇ ਨਾਲ ਗੁਰਿੰਦਰ ਸਿੰਘ